ਨਾਂ ਤੁਹਾਡਾ?
ਜੋਗਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਚੱਕੋਕੇ ਤੋਂ।
ਜ਼ਿਲ੍ਹਾ ਕਿਹੜਾ?
ਕਪੂਰਥਲਾ।
ਅੱਜ ਤੁਸੀਂ ਢਿਲਵਾਂ ਥਾਣੇ ਆਏ ਹੋ, ਕੀ ਤੁਹਾਡਾ ਮਾਮਲਾ ਵਾ?
ਸਾਡਾ ਜੀ ਪੈਲੀ ਦਾ ਝਗੜਾ ਸੀਗਾ, ਪੰਚਾਇਤ ਦੀ ਪੈਲੀ ਦਾ।
ਅੱਛਾ ਜੀ।
ਪੈਸੇ ਦਿੱਤੇ ਨੂੰ ਦੂਸਰਾ ਸਾਲ ਹੋ ਗਿਆ ਵਾ।
ਹਾਂ ਹਾਂ।
ਤੇ ਕਿਸੇ ਨੇ ਸਾਨੂੰ ਨਾ ਪੈਲੀ ਦਿੱਤੀ ਤੇ ਨਾ ਪੈਸੇ।
ਝਗੜਾ ਕਿਹਦੇ ਨਾਲ ਚੱਲਦਾ ਪਿਆ?
ਹੈਪੀ ਖੱਦਰ ਨਾਲ।
ਠੀਕ ਹੈ ਜੀ, ਤੁਹਾਡੇ ਪਿੰਡ ਦਾ ਹੀ ਆ ਉਹ?
ਹਾਂ, ਸਾਡੇ ਪਿੰਡ ਦਾ ਹੀ ਆ।
ਤੇ ਕੀ ਗੱਲਬਾਤ ਹੋਈ, ਤੁਹਾਨੂੰ ਥਾਣੇ ਆਣਾ ਪਿਆ ਫਿਰ?
ਸਾਨੂੰ ਇਹਨੇ ਕੁੱਟਮਾਰ ਮੇਰੇ ਬੰਦੇ ਨੂੰ ਬਹੁਤ ਜ਼ਿਆਦਾ ਕੀਤੀ ਆ।
ਅੱਛਾ ਜੀ।
ਤੇ ਬਾਂਹ ਏਦਾਂ ਤਾਂਹ ਕਰਨ ਲੱਗਾ ਤੇ ਇਹਨੇ ਸਿੱਧਾ ਦਾਤ ਮਾਰਤਾ, ਸੱਤ ਟਾਂਕੇ ਲੱਗੇ ਆ।
ਹਾਂ ਹਾਂ।
ਤੇ 7 ਦਿਨ ਅਸੀਂ ਰਹੇ ਆ ਸਰਕਾਰੀ ਹਸਪਤਾਲ, ਫੇਰ ਅਸੀਂ ਰਹੇ ਪ੍ਰਾਈਵੇਟ।
ਅੱਛਾ, ਤੁਹਾਡੇ ਨਾਲ ਝਗੜਾ ਵੀ ਹੋਇਆ, ਟਾਂਕੇ ਵੀ ਲੱਗੇ, ਬਾਂਹ ਟੁੱਟੀ ਆ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਸਾਨੂੰ ਪੁੱਛਿਆ ਹੀ ਨਹੀਂ ਜੀ ਆਣ ਕੇ।
ਅੱਛਾ।
ਇੱਥੇ ਅਸੀਂ ਆਏ ਆ, ਕਿਹਾ ਵਾ, ਉਹ ਕਹਿੰਦੇ ਤੁਹਾਡਾ ਰਾਜ਼ੀਨਾਮਾ ਹੋ ਗਿਆ, ਤੁਹਾਡਾ ਰਾਜ਼ੀਨਾਮਾ ਹੋ ਗਿਆ।
ਤੁਹਾਨੂੰ ਪਤਾ ਨਹੀਂ ਤੁਹਾਡਾ ਰਾਜ਼ੀਨਾਮਾ ਹੋ ਗਿਆ?
ਨਹੀਂ, ਸਾਨੂੰ ਸਾਡੀ ਮਰਜ਼ੀ ਤੋਂ ਬਿਨਾਂ ਹੀ ਹੋਇਆ।
ਤੁਹਾਡੀ ਮਰਜ਼ੀ ਤੋਂ ਬਿਨਾਂ ਹੋਇਆ ਸਭ ਕੁਝ? ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਚੱਕੋਕੇ ਦੇ।
ਜ਼ਿਲ੍ਹਾ ਕਿਹੜਾ ਤੁਹਾਡਾ?
ਕਪੂਰਥਲਾ।
ਕੀ ਗੱਲ ਹੋਈ ਅੱਜ ਤੁਸੀਂ ਆਪਣੇ ਸਾਰੇ ਪਰਿਵਾਰ ਨਾਲ ਢਿਲਵਾਂ ਥਾਣਾ ਪਹੁੰਚੇ ਹੋ?
ਬਿਆਨ ਦੇਣ ਆਏ ਜੀ, ਕਹਿੰਦੇ ਬਿਆਨ ਦਿਓ।
ਅੱਛਾ ਜੀ।
ਤੇ ਬਿਆਨਾਂ ਤੇ ਮੈਂ ਲਿਖ ਲਿਆ ਰਾਜੀਨਾਮਾ।
ਠੀਕ ਹੈ ਜੀ।
ਹਾਂਜੀ।
ਮਸਲਾ ਕੀ ਸੀ, ਮਾਮਲਾ ਸਮਝਾਓ ਸਾਨੂੰ।
ਪੈਸੇ ਦਿੱਤੇ ਹੋਏ ਜੀ।
ਉਹ ਕਿਹਨੂੰ?
ਇਹ ਹੈਪੀ ਨੇ, ਸੈਕਟਰੀ ਨੇ, ਸਰਪੰਚਣੀ ਨੇ।
ਅੱਛਾ।
ਤੇ ਨਾਲ ਤਿੰਨ ਚਾਰ ਬੰਦੇ ਹੋਰ ਹੈ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਅਸੀਂ ਕਿਹਾ ਪੈਸੇ ਦਿਓ।
ਹਾਂਜੀ।
ਤੇ ਫਿਰ ਦੂਏ ਨੇ ਮੈਨੂੰ ਨਾ ਕੁੱਟਿਆ ਮਾਰਿਆ।
ਕਿੰਨੇ ਕੁੱਟਿਆ ਤੁਹਾਨੂੰ?
ਹੈਪੀ ਖੱਦਰ ਨੇ।
ਹੈਪੀ ਖੱਦਰ, ਹੋਰ ਕਿੰਨੇ ਕੁੱਟਿਆ?
ਹੋਰ ਨਾਲ ਬੰਦੇ ਹੈਗੇ ਸੀ, ਸਹਿ ਹੈਗੇ ਸੀ।
ਅੱਛਾ ਜੀ।
ਇੱਥੇ ਥਾਣੇ ਵੀ ਆਏ ਸੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਜਿਹੜੀ ਕੁੱਟਮਾਰ ਹੋਈ ਆ ਤੇ ਤੁਹਾਨੂੰ ਕੀ ਇਨਸਾਫ ਮਿਲਿਆ ਉਹਦਾ?
ਕੋਈ ਨਹੀਂ, ਬਿਆਨਾਂ ਤੇ ਰਾਜੀਨਾਮਾ ਲਿਖ ਲਿਆ।
ਤੁਹਾਡਾ ਰਾਜੀਨਾਮਾ ਕਰਤਾ?
ਹਾਂਜੀ।
ਰਾਜੀਨਾਮਾ ਤੁਸੀਂ ਆਪ ਕੀਤਾ ਮਰਜ਼ੀ ਨਾਲ?
ਬਿਆਨਾਂ ਤੇ ਜੀ।
ਨਹੀਂ, ਰਾਜੀਨਾਮਾ ਤੁਹਾਡੀ ਮਰਜ਼ੀ ਨਾਲ ਹੋਇਆ?
ਨਾ, ਨਾ, ਬਿਆਨਾਂ ਤੇ ਲਿਖ
ਤੁਹਾਡੇ ਬਿਆਨਾਂ ਤੇ ਰਾਜੀਨਾਮਾ ਆਪ ਹੀ ਕਰਤਾ।
ਸਹਿਮਤੀ ਨਾਲ ਹੋਇਆ?
ਨਾ, ਨਾ, ਨਾ।
ਸਹਿਮਤੀ ਨਾਲ ਨਹੀਂ ਹੋਇਆ ਨਾ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਆਪਣਾ ਕਾਰਵਾਈ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮਹਿੰਦਰ ਸਿੰਘ ਬਲੇਰ।
ਹਾਂਜੀ।
ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ।
ਠੀਕ ਹੈ ਜੀ।
ਅਸੀਂ ਅੱਜ ਢਿਲਵਾਂ ਥਾਣੇ ਆਏ ਆ।
ਹਾਂਜੀ।
ਸਰਦਾਰ ਦਰਸ਼ਨ ਸਿੰਘ, ਇਹਨਾਂ ਕੋਲ ਕੁੱਟਮਾਰ ਹੋਈ ਆ। ਐਸਐਚਓ ਸਾਹਿਬ ਹੁਣਾਂ ਨੇ, ਜਿਹੜਾ ਥਾਣੇਦਾਰ ਆ, ਇਹ ਬਿਆਨ ਦੇਣ ਵਾਸਤੇ ਸੱਦ ਲਏ ਤੇ ਬਿਆਨਾਂ ਦੇ ਉੱਤੇ ਇੱਕ ਤੇ ਇਹਦੇ ਕੋਲ ਸਾਈਨ ਕਰਾ ਲਿਆ ਇਹਦੇ ਕੋਲ ਤੇ ਮੁੰਡੇ ਕੋਲੋਂ, ਫਿਰ ਤੁਹਾਡਾ ਰਾਜੀਨਾਮਾ ਹੋ ਗਿਆ, ਜਾਓ ਭੱਜੋ। ਇਹ ਕੱਲ ਐਸਐਸਪੀ ਦੇ ਪੇਸ਼ ਹੋਏ ਆ। ਕੋਈ ਆਮ ਪਾਰਟੀ ਦਾ ਹੈਪੀ, ਉਹ ਇਹਨਾਂ ਨੂੰ ਬਹੁਤ ਸ਼ਬਦ ਬੋਲ ਕੇ ਗਿਆ, ਜਾਤੀ ਸੂਚੀ ਸ਼ਬਦ ਵੀ ਬੋਲ ਕੇ ਗਿਆ, ਦਾਤਰ ਮਾਰਿਆ, ਕੁੱਟਮਾਰ ਵੀ ਕੀਤੀ। ਉਹ ਕਹਿੰਦੇ ਜੀ ਆਮ ਪਾਰਟੀ ਦੇ ਉਹਦੀ ਚੱਲਦੀ ਬੜੀ ਆ, ਇਸ ਕਰਕੇ ਅਸੀਂ ਪੂਰੀ ਬੀਜੇਪੀ ਟੀਮ ਆਈ ਆ ਇੱਥੇ।
ਇੱਕ ਤੇ ਇਹਨਾਂ ਦੇ ਕੋਲੋਂ ਸਰਕਾਰੀ ਜ਼ਮੀਨ ਦੇ ਪੈਸੇ ਲੈ ਲੈ, ਸਰਕਾਰੀ ਜ਼ਮੀਨ ਦਿੱਤੀ ਨਹੀਂ ਗਈ ਵਾਹੁਣ ਵਾਸਤੇ। ਤੀਜਾ, ਜੇ ਪੈਸੇ ਮੰਗਦੇ ਤਾਂ ਕੁੱਟ ਮਾਰ। ਇਹ ਧੱਕੇਸ਼ਾਹੀ ਨਹੀਂ ਚੱਲਣ ਦੇਊਗੀ ਬੀਜੇਪੀ, ਜੋ ਮਰਜ਼ੀ ਹੋ ਜੇ। ਅਸੀਂ ਅੱਜ ਚੇਤਾਵਨੀ ਦੇ ਚੱਲੇ ਆ ਥਾਣੇ, ਜਾਂ ਇਹ ਕਾਰਵਾਈ ਕਰਨ, ਨਹੀਂ ਤੇ ਕਾਨਫਰੰਸ ਕਰਕੇ ਅਸੀਂ ਧਰਨਾ ਦਿਆਂਗੇ, ਘਿਰਾਓ ਕਰਾਂਗੇ ਇਸ ਥਾਣੇ ਦਾ।
ਠੀਕ ਹੈ ਜੀ।
ਤੇ ਇਸ ਬਜ਼ੁਰਗ ਨੂੰ, ਮਾਤਾ ਨੂੰ ਔਰ ਪੂਰਨ ਹੱਕ ਦਿਵਾਇਆ ਜਾਊਗਾ। ਧੰਨਵਾਦ। ਜੈ ਭੀਮ, ਜੈ ਭਾਰਤ।
ਦਰਸ਼ਕੋ, ਅੱਜ ਅਸੀਂ ਆਏ ਹਾਂ ਢਿੱਲੋਂ ਐਸਐਚਓ ਸਾਹਿਬ ਕੋਲ, ਸ਼੍ਰੀ ਮੁਕੇਸ਼ ਕੁਮਾਰ ਜੀ ਕੋਲ। ਸਰ, ਇੱਕ ਲੜਾਈ ਹੋਈ ਸੀ ਬੀਤੇ ਦਿਨੀ ਦਰਸ਼ਨ ਸਿੰਘ ਤੇ ਹੈਪੀ ਖੱਦਰ ਦੀ, ਤੇ ਜਿਹੜੇ ਦਰਸ਼ਨ ਸਿੰਘ ਦੇ ਆਰੋਪ ਆ ਕਿ ਉਹਨਾਂ ਨੂੰ ਬਜ਼ੁਰਗ ਨੇ ਤੇ ਕੁੱਟਮਾਰ ਕਾਫੀ ਕੀਤੀ। ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਦਰਸ਼ਨ ਸਿੰਘ ਬਲੇਅਰ ਦੀ ਸਾਡੇ ਕੋਲ ਐਮਐਲਆਰ ਆਈ ਸੀਗੀ ਜੀ। ਉਹਦੇ ਸੰਬੰਧ ਵਿੱਚ ਸਾਡਾ ਜਿਹੜਾ ਆਈਓ ਆ, ਏਐਸਆਈ ਸਾਡਾ, ਉੱਥੇ ਉਹਨਾਂ ਕੋਲ ਬਿਆਨ ਲੈਣ ਗਿਆ ਹਸਪਤਾਲ, ਬਟ ਉਹਨੇ ਬਿਆਨ ਨਹੀਂ ਦਿੱਤਾ ਕੋਈ ਵੀ। ਇਹਨੇ ਕਿਹਾ ਮੈਂ ਜੇ ਬਿਆਨ ਨਹੀਂ ਦੇਣਾ ਕੋਈ ਵੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਮੇਰੇ ਕੋਲ ਦੋਨੇ ਪਾਰਟੀਆਂ ਨੇ ਆ ਕੇ ਸਾਡੇ ਇੱਥੇ ਥਾਣੇ ਆਏ ਤੇ ਉਹਨਾਂ ਸਾਨੂੰ ਰਾਜੀਨਾਮਾ ਪੇਸ਼ ਇਹਨੇ ਕੀਤਾ ਆਪਣਾ ਇੱਥੇ ਜੀ। ਤੇ ਰਾਜੀਨਾਮੇ ਵਿੱਚ ਇਹਨਾਂ ਨੇ ਆਪਣੇ ਨਾਲ ਬੇਟਾ ਵੀ ਇਹਨਾਂ ਨਾਲ ਆਇਆ ਸੀ।
ਠੀਕ ਹੈ।
ਇਹਨਾਂ ਨੇ ਆਪੇ ਦੋਨਾਂ ਪਾਰਟੀਆਂ ਨੇ ਆਪਣਾ ਕੰਪਰੋਮਾਈਜ਼ ਕਰ ਲਿਆ।
ਸਰ, ਇਹਨਾਂ ਦਾ ਕਹਿਣਾ ਕਿ ਰਾਜੀਨਾਮੇ ਤੋਂ ਸਹਿਮਤ ਨਹੀਂ ਕਿ ਉਹ ਕਿਸੇ ਦਬਾਅ ਤੇ ਹੋਇਆ ਵਾ।
ਸਰ, ਰਾਜੀਨਾਮਾ ਦੀ ਬਿਲਕੁਲ ਦਬਾਅ ਹੇਠ ਨਹੀਂ ਹੈਗਾ, ਇਹਨਾਂ ਦਾ ਬੇਟਾ ਨਾਲ ਸੀ ਇਹਨਾਂ ਦੇ।
ਠੀਕ ਹੈ ਜੀ।
ਠੀਕ ਹੈ ਜੀ, ਸਾਡੇ ਕੋਲ ਬੇਟੇ ਦੇ ਸਾਈਨ ਵੀ ਆ, ਇਹਦੇ ਸਾਈਨ ਵੀ ਆ ਜੀ।
ਠੀਕ ਹੈ ਜੀ।
ਬਕਾਇਦਾ ਅਸੀਂ ਉਹਦੀ ਆਪਣਾ ਡੀਡੀਆਰ ਵੀ ਵਿੱਚ ਪਾਈ ਆ ਜੀ ਇਹਦੀ ਰਾਜੀਨਾਮੇ ਦੀ।
ਠੀਕ ਹੈ।
ਸਾਡੇ ਵੱਲੋਂ ਕੋਈ ਵੀ ਇਦਾਂ ਦੀ ਮਤਲਬ ਜੋ ਬਣਦੀ ਉਹ ਕਾਰਵਾਈ ਕੀਤੀ ਗਈ ਪੂਰੀ।
ਠੀਕ ਹੈ ਜੀ। ਸਰ, ਜਿਹੜਾ ਹੁਣ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਤੇ ਉਸ ਤੋਂ ਇਲਾਵਾ ਜਿਹੜਾ ਰਾਜੀਨਾਮਾ ਵੀ ਧੱਕੇ ਨਾਲ ਹੋਇਆ ਤੇ ਕਾਫੀ ਇਹਨਾਂ ਦਾ ਇਲਾਜ ਤੇ ਵੀ ਖਰਚਾ ਹੋਇਆ।
ਸਰ, ਜਿਹੜਾ ਜਾਤੀ ਸੂਚਕ ਸ਼ਬਦ ਆ, ਇਦਾਂ ਦੀ ਗੱਲ ਸਾਡੇ ਕੋਲ ਕੋਈ ਸਾਹਮਣੇ ਨਹੀਂ ਆਈ।
ਠੀਕ ਹੈ ਜੀ।
ਠੀਕ ਹੈ ਜੀ, ਨਾ ਹੀ ਕੋਈ ਸਾਨੂੰ ਇਹਨਾਂ ਨੇ ਕੋਈ ਇਦਾਂ ਦਾ ਸਾਨੂੰ ਕੋਈ ਬਿਆਨ ਦਿੱਤਾ, ਨਾ ਹੀ ਕੋਈ ਲਿਖਾਇਆ ਜੀ।
ਠੀਕ ਹੈ ਜੀ।
ਤੇ ਲੜਾਈ ਵੀ ਹੋਈ ਜਾਂਦੀ ਛੇਵੇਂ ਮਹੀਨੇ ਦੀ ਆ।
ਠੀਕ ਹੈ ਜੀ। ਤੇ ਯਾਨੀ ਕਿ ਜੋ ਉਹਨਾਂ ਦਾ ਸਟੇਟਸ ਲੜਾਈ ਦਾ, ਉਸ ਰਾਜੀਨਾਮਾ ਹੀ ਹੋਇਆ ਵਾ।
ਆ ਬਿਲਕੁਲ ਜੀ, ਇਹਨਾਂ ਨੇ ਆਪਣੀ ਸਹਿਮਤੀ ਨਾਲ ਕੀਤਾ, ਇਹਨਾਂ ਦੇ ਸਾਈਨ ਸਾਡੇ ਕੋਲ ਆ, ਇਹਨਾਂ ਦੇ ਬੇਟੇ ਦੇ ਵੀ ਸਾਈਨ ਕੋਲ ਆ।
ਠੀਕ ਹੈ sir, thank you, thank you ਜੀ।